ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਖੂੰਨੀ ਮਾਜਰਾ ਵਿਖੇ ਜੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ ਹਨ ਜੀ, ਜੋ ਮਾਲ ਪਸ਼ੂ ਦੀ ਸੁੱਖ ਸ਼ਾਂਤੀ ਵਾਸਤੇ ਰਖਾਏ ਗਏ ਸੀ। ਅੱਜ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਏ ਹਾਂ ਜੀ। ਇਹ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਦਾ ਜੀ ਲੰਗਰ ਹਾਲ ਹੈ ਜੀ। ਮਹਾਰਾਜ ਦਾ ਸਰੂਪ ਉੱਪਰ ਲੈ ਕੇ ਗਏ ਜੀ, ਉੱਪਰ ਨਵੀਂ ਬਿਲਡਿੰਗ ਬਣਾਈ ਹੈ ਜੀ। ਪਹਿਲਾਂ ਇੱਥੇ ਮਹਾਰਾਜ ਦਾ ਸਰੂਪ ਹੁੰਦਾ ਸੀਗਾ ਜੀ। ਤੇ ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ।
ਉਹ ਝੂਲੈ ਉਹ ਚੀਰੀਐ, ਸਾਕਤ
ਇਹ ਨਵੀਂ ਬਿਲਡਿੰਗ ਹੈ ਜੀ ਪਿੰਡ ਖੂੰਨੀ ਮਾਜਰਾ ਵਿਖੇ।
ਕਬੀਰ ਭਾਰ ਪਰਾਏ ਸਿਰ ਚੜੈ, ਚੱਲਿਓ ਚਾਹੈ ਬਾਟ। ਆਪਣੇ ਭਾਰੈ ਨਾ ਡਰੈ, ਆਗੈ ਉਹ ਘਟ ਘਾਟ। ਕਬੀਰਾ ਬਨ ਕੇ ਦਾਦੇ ਲਾਕਰੀ।
ਲਾਂਗਰੀ ਜੀ ਸੇਵਾ ਕਰ ਰਹੇ ਹਨ। ਗੁਰਦੁਆਰਾ ਸਾਹਿਬ ਦੇ ਅੰਦਰ ਜੀ ਪ੍ਰਸ਼ਾਦਾ ਬਣ ਰਿਹਾ ਹੈ ਜੀ, ਦਾਲਾਂ ਤਿਆਰ ਹੋ ਰਹੀਆਂ ਜੀ। ਸੇਵਾਦਾਰ ਸੇਵਾ ਕਰ ਰਹੇ ਹਨ। ਮੇਰੇ ਖਿਆਲ 2400, 2500 ਕੀ ਪਈ ਤੀ ਸਾਨੂੰ। ਦੋਈ ਦਾ ਭੰਗ ਦੇ ਪਾੜੋ ਰੱਖੀ ਸਾੜੀ। ਹਾਂ ਜੀ। ਉਹ ਵਾਲੀ ਦੇਗ ਵਾਲੀ ਦੀ।
ਚਾਹ ਬਣਾ ਦੇ ਬਈ।
ਹੈਂ? ਹਾਂ, ਹਾਂ। ਦੁੱਧ ਵਾਲਾ ਔਰ ਸਵੇਰ ਦਾ ਟਾਈਮ ਹੈ ਜੀ, ਲੰਗਰ ਪ੍ਰਸ਼ਾਦਾ ਛਕ ਰਹੇ ਸਿੰਘ। ਬਾਬਾ ਜੀ ਬੈਠੇ ਨੇ ਤੇ ਸਾਡੇ ਸੇਵਾਦਾਰ ਵੀ ਬੈਠੇ ਜੀ। ਇਹ ਬਾਬਾ ਜੀ ਬੈਠੇ ਬਲਦੇਵ ਸਿੰਘ ਤੇ ਇਹ ਮੈਂ ਹਾਂ ਜੀ।
ਇੱਧਰ ਨੂੰ ਕਰੋ, ਇੱਧਰ। ਹਾਂ, ਹਾਂ, ਠੀਕ ਹੈ।
ਬੀਬੀਆਂ ਲੰਗਰ ਤਿਆਰ ਕਰ ਰਹੀਆਂ ਬਈ ਸਵੇਰ ਦਾ। ਤੇ ਉੱਧਰ ਲੰਗਰੀ ਵੀ ਤਿਆਰ ਕਰ ਰਹੀ ਹੈ। ਸੇਵਾ ਲੱਗੇ ਹੋਏ ਸੇਵਾਦਾਰ ਕਰਨ ਜੀ, ਕੋਲਡ ਡਰਿੰਕ ਵਗੈਰਾ ਦੀ।
ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿਤਰ ਜਿਉ। ਛਾਡਤ ਨਾਹਿਨ ਪ੍ਰੀਤ। ਹਰ ਚਾਹਤ ਕਛ ਓਰਾ। ਓਰੇ ਕੀ ਓਰੇ ਪਏ। ਚਿਤਵਤ ਰਹੇ ਉਠ ਗੋਰਾ। ਨਾਨਕ ਫਾਸੀ ਗਲ ਪਰੀ। ਯਤਨ ਬਹੁਤ ਸੁਖ ਕੇ ਕੀ। ਦੁਖ ਕੋ ਕੀਓ ਨ ਕੋਇ। ਕਹੋ ਨਾਨਕ ਸੁਨ ਰੇ ਮਨਾ। ਹਰ ਪਾਵੈ ਸੋ ਹੋਇ। ਜਗਤ ਭਿਖਾਰੀ ਫਿਰਤ ਹੈ। ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤ ਹੈ। ਪੂਰਨ ਹੋਵੈ ਕਾਮ। ਝੂਠੈ ਮਾਨ ਕਹਾ।
ਜਾਨ ਤੋਂ ਵੱਧ ਕੇ ਧਰਮ ਪਿਆਰਾ, ਧਰਮ ਤੋਂ ਵੱਧ ਕੇ ਯਾਰੀ। ਯਾਰ ਦੀ ਯਾਰੀ ਖਾਤਰ ਹੱਸ ਕੇ ਵਾਰਦਾ ਜਿੰਦੜੀ ਸਾਰੀ। ਯਾਰ ਦੀ ਯਾਰੀ ਖਾਤਰ ਹੱਸ ਕੇ ਵਾਰਦਾ ਜਿੰਦੜੀ ਸਾਰੀ। ਗੱਡੀ ਵਾਲਾ।
ਉਹ ਕਿਵੇਂ ਬਣਾ ਰਿਹਾ 0.5।